ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਆਪਣੇ ਨਾਮ ਦੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਹਾਂਜੀ।
ਹਾਂਜੀ ਵੀਰ ਜੀ, ਨਾਂ ਦੱਸੋ ਆਪਣਾ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਹੈਗਾ ਜਾਫਰਕੋਟ।
ਠੀਕ ਹੈ ਜੀ, ਠੀਕ ਹੈ। ਫੋਨ ਨੰਬਰ ਵੀਰੇ?
ਹਾਂਜੀ, ਫੋਨ ਨੰਬਰ ਹੈਗਾ 9592628977।
ਠੀਕ ਹੈ ਵੀਰ ਜੀ।
ਹਾਂਜੀ।
ਚਾਹੀਦੇ।
ਤਾਂ ਉਹ ਦੂਜਾ ਨੰਬਰ ਬੋਲਣਾ?
ਇੱਕ ਹੋਰ ਬੋਲਦਾ ਜੀ।
ਬੋਲ ਦਿਓ, ਬੋਲ।
9478596233।
ਅੱਛਾ, ਠੀਕ ਹੈ ਜੀ।
ਹਾਂਜੀ।
ਤਾਂ ਉਹ ਪਿਛਲੇ ਪਸ਼ੂ ਫਿਰ ਜਲਦੀ ਵੇਚ ਗਏ ਵੀਰ ਜੀ?
ਉਹ ਵੀਰ ਜੀ ਘੰਟੇ ਅੱਧੇ ਘੰਟੇ 'ਚ ਵਿਕ ਜਾਂਦੇ ਵੀਰ ਜੀ। ਬਾਕੀ ਵੀਰ ਭਰਾ ਸਾਈਆਂ ਪਾ ਦਿੰਦੇ ਖੜਦੇ, ਤੁਹਾਨੂੰ ਪਤਾ ਜੇਰੇ ਨਾਲ ਥੋੜ੍ਹਾ ਜਿਹਾ ਮਾਲ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਇੱਕ ਇਹ ਹੋ ਜਾਂਦਾ ਵੀਰੇ, ਪਸ਼ੂ ਤੁਹਾਡੇ ਸਾਫ ਸੁਥਰਾ ਹੁੰਦਾ ਵਾ, ਹਨਾ ਜੀ?
ਹਾਂਜੀ ਵੀਰ ਜੀ।
ਤੇ ਇੱਕ ਭਾਈ ਉਹਨਾਂ ਦਾ ਤਜਰਬਾ ਪੁਰਾਣਾ ਵਾ, ਲੰਮੇ ਸਮੇਂ ਤੋਂ ਕੰਮ ਕਰਦੇ ਆ, ਤੇ ਪਸ਼ੂ ਇਹਨਾਂ ਚੰਗਾ ਲੈ ਕੇ ਆਉਣਾ ਵੀ ਜਿਹੜੇ ਵੀਰ ਆਨਲਾਈਨ ਹੀ ਮੰਗਾ ਲੈਂਦੇ ਆ, ਹਨਾ?
ਹਾਂਜੀ ਹਾਂਜੀ, ਸਹੀ ਗੱਲ ਵੀਰ ਜੀ।
ਤਜਰਬੇ ਕਰਕੇ ਇੱਕ ਪਸ਼ੂ ਚੰਗਾ ਹੁੰਦਾ ਆ, ਥਣ ਥੁਣ ਦਾ ਪਸ਼ੂ ਹੁੰਦਾ, ਥਣ ਭਾਂਡੇ ਦਾ, ਇਹਨਾਂ ਭਾਈ ਉਹਨਾਂ ਨੂੰ ਪਰਖਿਆ, ਲੰਮੇ ਸਮੇਂ ਤੋਂ ਕੰਮ ਕਰਦੇ ਆ।
ਹਾਂਜੀ ਵੀਰ ਜੀ, ਹਾਂਜੀ।
ਤਾਂ ਵੀਰ ਜੀ ਪਸ਼ੂ ਤਾਂ ਤਾਂ ਹੀ ਜਲਦੀ ਵਿਕਣਾ, ਹਨਾ?
ਬਾਕੀ ਚੀਜ਼ ਵੀਰ ਜੀ ਸਾਫ਼ ਲਵਾਂਗੇ ਤੇ ਇੱਕ ਬੱਝੀ ਵੀ ਸੋਹਣੀ ਲੱਗਦੀ, ਭਾਵੇਂ ਵਿਕੇ 2 ਦਿਨ ਹਟ ਕੇ, ਬਾਕੀ ਕੋਈ ਟੈਨਸ਼ਨ ਨਹੀਂ ਜੀ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ
ਪਸ਼ੂ ਸਾਫ ਸੁਥਰਾ ਆ ਤੇ ਕਿੱਲੇ ਬੱਝੇ ਵੀ ਸੋਹਣਾ ਲੱਗਦਾ ਵੀਰ ਜੀ।
ਹਾਂਜੀ ਹਾਂਜੀ। ਬਾਕੀ ਹੁਣ ਵੈੜ ਵੱਜੀ ਹੈ, ਪਤਾ ਲੱਗਦਾ ਵੀ ਵੈੜ ਵੱਜੀ ਜੇ।
ਤਾਂ ਬਿਲਕੁਲ ਬਿਲਕੁਲ, ਐਨ ਥੱਬੇ ਲਾਏ ਵੀਰੇ ਵੈੜ ਨੇ। ਤਾਂ ਹਾਂਜੀ, ਇਹ ਤੋਂ ਹੀ ਵੀਰੇ ਸ਼ੁਰੂ ਕਰ ਲਈਏ ਆਪਾਂ।
ਹਾਂਜੀ, ਇਹ ਵੀ ਜੀ ਅਜੇ ਹਫਤਾ ਕੱਢਦੀ ਜੇ ਵੱਛੀ।
ਇੱਕ ਹਫਤਾ ਬਾਕੀ ਆ।
ਹਾਂਜੀ, ਅਜੇ ਸ਼ਹਿਦ ਆਉਂਦਿਆ, ਚੀਪਾ ਖੱਟਾ ਆਉਂਦਿਆ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਤੇ ਵੀਰੇ ਦੁੱਧ ਦੱਧ ਦਾ ਕਿੰਨਾ ਕੁ ਰਿਕਾਰਡ ਦੱਸਦੇ?
ਦੁੱਧ ਦਾ ਇਹਦਾ ਵੀਰ ਜੀ ਪਿਛਲੇ ਸੂਏ ਦਾ 25-26 ਕਿਲੋ ਦਾ ਰਿਕਾਰਡ ਜੀ।
25-26 ਕਿਲੋ ਦਾ।
ਹਾਂਜੀ, ਕਹਿਣ ਨੂੰ ਤਾਂ 30 ਵੀ ਕਹਿ ਸਕਦੇ, 30 30 ਦਾ ਜੇ। ਬਾਕੀ ਐ ਕਿ 27 28 ਕਿਲੋ ਵੱਛੀ ਦੁੱਧ ਚਵਾਵਾਂਗੇ।
ਬਿਲਕੁਲ ਵੀਰੇ, ਕਿਆ ਬਾਤ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਿਓ, ਵੱਡੇ ਪੱਲੇ 'ਚ ਆ ਗਈ ਆ, ਲੇਵਾ ਲੂਆ ਚੈੱਕ ਕਰ ਲਓ। ਐ ਪੰਡਾਂ ਹੀ ਕਿਹਨੂੰ ਕਹਿੰਦੇ ਪਾਈਆਂ, ਉਹੀ ਗੱਲ ਵੀਰੇ। ਤੇ ਹਜੇ ਇੱਕ ਹਫਤਾ ਬਾਕੀ ਆ।
ਹਾਂਜੀ ਵੀਰ ਜੀ।
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਚੰਗੇ ਰਿਕਾਰਡ ਵਾਲੀ ਵੀਰ ਲੈ ਕੇ ਆਇਆ ਵੈੜ, ਚੰਗੀ ਥਣ ਭਾਂਡੇ ਸੋਹਣੇ ਦੀ ਮਾਲਕ ਆ। ਬਾਕੀ ਵੀਰੇ ਡਿਜ਼ਾਈਨ ਜੂ ਨੂੰ ਬਹੁਤ ਘੈਂਟ ਆ ਵੈੜ ਦਾ, ਤੇ ਲੰਮੀ ਬੇਲ ਆ, ਵੱਡੇ ਪੱਲੇ 'ਚ ਆ ਗਈ ਵੀਰੇ, ਉਹ ਫੁੱਲ ਕੱਦ ਕਾਠ ਵਾਲੀ ਆ ਵੀਰੇ।
ਹਾਂਜੀ ਵੀਰ।
ਹੈ ਇੱਕ ਦਾ ਕਰੋਸ ਪਾਣੀ ਚ ਦੁੱਧ ਵੀ ਇਹਦਾ ਸੰਘਣਾ ਹੋਊਗਾ, ਹਨਾ?
ਹਾਂਜੀ ਵੀਰ ਜੀ, ਕਰਾਓ ਜੀ।
ਬਿਲਕੁਲ, ਕਿਆ ਬਾਤ ਹੈ ਜੀ। ਵੇਖੋ ਵੀਰੇ, ਬਾਕੀ ਲਾਗੇ ਤੋਂ ਇੱਕ ਵਾਰੀ ਚੈੱਕ ਕਰ ਲਿਓ। ਐ ਥਣ ਥੁਣ ਚਵਾਈ ਵਾਲਾ ਲੱਗਿਆ, ਨਾੜਾਂ ਨੂੜਾਂ ਦੁੱਧ ਵਾਲੀਆਂ ਚੰਗੀਆਂ ਲੱਗੀਆਂ ਵੀਰੇ।
ਆ ਆ ਪਾਈ
ਚੰਗੀ ਸਪੈਸ਼ਲ ਵੈੜ ਲੈ ਕੇ ਆਇਆ ਵੀਰ, ਚੰਗੇ ਰਿਕਾਰਡ ਵਾਲੀ ਆ ਜੀ। ਤੇ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਵੈੜ ਹੁਣ ਦੇ ਦੇਣੀ ਏ?
ਮੁੱਲ ਤੇ ਤਾਂ ਵੀਰ ਜੀ 85,000 ਕਰਦੇ।
85।
ਹਾਂਜੀ,
ਤੇ ਥੋੜਾ ਕਰ ਦਿਓ ਮਾਤਨ ਵੀਰਾਂ, ਹਫਤਾ ਸਾਹਮਣੇ, ਹਨਾ?
ਕਰਾ ਲਓ ਤੁਸੀਂ ਮਾਨਤਾ, ਕਰਾ ਲਓ ਮਾਨਤਾ, ਕਰਾ ਲਓ ਤੁਸੀਂ, ਕੋਈ ਗੱਲ ਨਹੀਂ, ਜਿੰਨਾ ਕਰਾ ਲਓ ਦੱਸ ਦਿਓ।
ਨਹੀਂ ਤੁਸੀਂ ਕਰਨਾ ਵੀਰੇ, ਕਰ ਦਿਓ। ਨਹੀਂ ਨਹੀਂ, ਦੱਸ ਦਿਓ ਕੋਈ ਨਾ, ਤੁਸੀਂ ਦੱਸਣਾ।
ਬਾਕੀ ਵੈੜ ਹੱਕ ਰੱਖਦੀ 85 ਦਾ ਵੇਚਣ।
ਰੱਖਦੀ ਵੀਰੇ, ਰੱਖਦੀ।
ਹਾਂਜੀ,
ਤੁਹਾਡਾ ਰੇਟ ਮੈਨੂੰ ਭਾਜੀ ਆਇਆ 80 ਦੀ।
80 ਦੀ ਦੇ ਦਈਏ। ਹਾਂਜੀ, ਹੋਰ ਦੱਸ 75,000
ਹੋਰ ਜਾਣ ਦਿਓ, ਜਾਣ ਦਿਓ।
ਆਪੇ ਕਰਾ ਲਓ।
ਦੀ ਦੇ ਦਾਂਗੇ।
75 ਦੀ।
ਹਾਂਜੀ, ਬਾਕੀ ਪੁੱਛ ਲਓ ਵੀਰਾਂ ਨੂੰ ਜੇ ਥੋੜਾ ਬਹੁਤ ਗੁੰਜਾਇਸ਼ ਹੋਵੇ ਇਹਨਾਂ ਦੀ।
ਦੱਸੋ ਭਾਜੀ, ਕੋਈ ਨਾ, ਜਾਣ ਦਿਓ। ਨਹੀਂ ਭਾਜੀ ਹੁਣੀ ਪੁਰਾਣਾ ਤਜਰਬਾ, ਕਿਆ ਬਾਤ ਹੈ ਜੀ।
70 ਦੀ ਦੇ ਦੀ, 70 ਦੀ, 70 ਦੀ ਦੇ ਦਾਂ।
ਵੇਖੋ 70 ਦੀ, ਕਿਆ ਬਾਤ।
ਹਾਂਜੀ,
70 ਚ ਭਾਜੀ 2000 ਜਾਣ ਦਿਓ, 68 ਦੀ।
ਹਾਂਜੀ,
ਕਰ ਦਿਆਂਗੇ, ਕਰ ਦਿਆਂਗੇ।
68,000 ਦੀ।
ਦੇ ਦਾਂਗੇ। ਕੋਈ ਵੈੜ ਵਾਲ ਵੇਖ ਕੇ ਫੇਰ
ਬਿਲਕੁਲ ਵੀਰੇ, ਬਿਲਕੁਲ।
ਬੱਚੇ ਵੀ ਆ।
68,000 ਦੀ ਵੈੜ ਆ, ਵੱਡੇ ਪੱਲੇ ਜਾ ਵੀਰਿਓ, ਐ ਲੇਵਾ ਲੂਵਾ ਥੱਬੇ ਲਾਏ ਬੈਠੇ ਆ। ਚੰਗੀ ਘੈਂਟ ਵੈੜ ਲੈ ਕੇ ਆਇਆ ਵੀਰ ਤੇ 68,000 ਦੀ।
ਹਾਂਜੀ ਵੀਰ ਜੀ।
ਕੀ ਬਾਤ ਹੈ ਜੀ। ਬਾਕੀ ਵੀਰਿਓ ਤੁਸੀਂ ਫੋਨ ਲਾ ਲਿਓ, ਮਾਣ ਤਾਨ ਹੋ ਜੂ ਕੋਈ ਨਾ, ਹਨਾ ਵੀਰ ਜੀ?
ਬਾਕੀ ਕੋਈ ਵੀਰ ਭਰਾ ਇੱਥੇ ਆਣ ਕੇ ਵੇਖੇ।
ਇੱਥੇ ਆ ਕੇ ਵੇਖੇ ਵਾਕੇ ਵੀਰ, ਸਹੀ ਗੱਲ ਆ ਵੀਰੇ।
ਹਾਂਜੀ, ਘਰੇ ਕਹਿਣ ਨੂੰ ਤੇ ਜੋ ਮਰਜ਼ੀ ਕਹਿ ਸਕਦੇ ਵੀ ਇਹ ਛੋਟੀ ਓਏ, ਇਸ ਤਰ੍ਹਾਂ ਜੇ ਉਸ ਤਰ੍ਹਾਂ ਜੇ।
ਬਿਲਕੁਲ ਵੀਰ ਜੀ, ਬਿਲਕੁਲ
ਕੋਈ ਇੱਥੇ ਗਾਂ ਲਾ ਕੇ ਖਲੋ ਕੇ ਆਣ ਕੇ ਵੇਖੇ ਫਿਰ ਦੱਸੇ।
ਓਨੀ ਗਾਂ ਤੇ ਓਨੀ ਪਛਾਣ ਨੂੰ।
ਬਿਲਕੁਲ, ਪਛਾਣ ਨੂੰ ਬਿਲਕੁਲ ਜੀ।
ਹਾਂਜੀ।
ਵੱਡੇ ਪੱਲੇ 'ਚ ਆ ਗਈ ਆ। ਬਾਕੀ ਵੀਰਿਓ ਰੇਟ ਜਾਇਜ਼ ਆ, 68,000 ਦੀ ਆ। ਕੋਈ ਵੀਰ ਦੂਰੋਂ ਚੱਲ ਕੇ ਆਊਗਾ ਵੀਰੋ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜ ਨੂੰ। ਕਿੰਨਾ ਲੇਵਾ ਗਾਂ ਨੂੰ ਬਣਿਆ ਓਨਾ ਹੀ ਪਛਾਣ ਨੂੰ ਆ ਤੇ ਚੰਗੇ ਰਿਕਾਰਡ ਵਾਲੀ ਆ।
ਹਾਂਜੀ ਵੀਰ ਜੀ।
ਹਜੇ ਦਿਨ ਵੀ ਇਹਦੇ ਬਾਕੀ ਪਏ ਨੇ।
ਬਾਕੀ ਆ ਫੁਲਕਾਰ ਲਾ ਕੇ ਵਿਖਾ ਦਿਓ, ਇਹ ਨਾ ਕਿਤੇ ਵੀ ਆਖਣ ਲੱਸੀ ਆ।
ਬਿਲਕੁਲ ਵੀਰ ਜੀ, ਬਿਲਕੁਲ। ਕੀ ਬਾਤ ਹੈ। ਵੇਖੋ ਵੀਰਿਓ, ਇਹਨਾਂ ਚੀਜ਼ਾਂ ਦੇ ਫੁਲਕਾਰੀਆਂ ਪੈਂਦੀਆਂ। ਚੰਗਾ ਤੋਹਫਾ ਲੈ ਕੇ ਆਇਆ ਵੀਰ ਤੇ ਰੇਟ ਵੀ ਬਹੁਤ ਜਾਇਜ਼ ਆ, 68 ਦੀ। ਬਾਕੀ ਵੀ ਫੋਨ ਲਾਉਣ ਵੀਰੋ ਨਹੀਂ, ਹਨਾ?
ਬਾਕੀ ਫੋਨ ਲਾਉਣ, ਬਾਕੀ ਥੋੜਾ ਬਹੁਤਾ ਹੋਰ ਛੋਟ ਛੱਪਾ ਕਰ ਦਾਂਗੇ ਵੀਰ।
ਮੋੜਦੇ ਨਹੀਂ, ਮੋੜ ਕੇ ਨਹੀਂ ਘਲਾਉਂਦੇ, ਗੱਡੀ ਤੇ ਘਲਾਵਾਂਗੇ ਲੱਦ ਕੇ।
ਕੀ ਬਾਤ ਹੈ, ਮੋੜ,
ਹਾਂਜੀ, ਨਹੀਂ ਲੱਦ ਕੇ ਘਲਾਵਾਂਗੇ ਜਿਹੜਾ।
ਕੀ ਬਾਤ ਹੈ ਜੀ। ਵੇਖੋ ਵੀਰਿਓ, ਫੋਨ ਲਾ ਲਿਓ।
ਜੇ ਜੋੜਾ ਖੜੂ ਕੋਈ ਤੇ ਹੋਰ ਵੀ ਮਾਨਤਾਨ ਹੋ ਜਾਊਗਾ।
ਹਾਂਜੀ, ਅੱਛਾ ਜੋੜੇ 'ਚ ਹੋਰ ਕਰ ਦਿਓਗੇ। ਹਾਂਜੀ ਵੀਰੇ, ਇਹਦੇ ਬਾਰੇ ਦੱਸਿਓ।
ਹਾਂਜੀ, ਇਹਨੂੰ ਸੂਈ ਨੂੰ ਅੱਜ ਹਫਤਾ ਹੋ ਗਿਆ ਜੀ ਵੀਰ ਜੀ।
ਹਫਤਾ ਹੋ ਗਿਆ,
ਹਾਂਜੀ।
ਇਹਦਾ ਆ ਬੱਚਾ ਜੀ।
ਹਫਤਾ ਹੋ ਗਿਆ। ਕਿਆ ਬਾਤ ਹੈ। ਵੇਖੋ ਵੀਰੇ, ਤਜਰਬੇ ਵੀਰ ਉਹਨਾਂ ਦੇ, ਚੰਗੇ ਪਸ਼ੂ ਲੈ ਕੇ ਆਉਂਦੇ। ਥਣ ਵੇਖੋ ਵੀਰੇ, ਕੀ ਕਹਿਣੇ ਆ।
ਦੋਵਾਂ ਬੰਨੇ, ਦੋਵਾਂ ਬੰਨੇ ਬਹਿ ਜਾਓ ਭਾਵੇਂ ਦੋਵਾਂ ਬੰਨੇ।
ਐ ਬਹਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਿਓ। ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀ ਆ। ਬੱਚਾ ਕੀ ਪਾ ਲਿਆ ਨੇ ਵੀਰੇ?
ਬੱਚਾ ਜੀ ਮਗਰ ਵਿੱਚ ਜੀ।
ਵੱਛਾ ਗਿਆ ਆ, ਵੱਛਾ ਗਿਆ।
ਹਾਂਜੀ, ਆਹ ਬੱਚਾ ਜੀ।
ਠੀਕ ਹੈ ਜੀ।
ਇਹ ਮੈਲਾ ਮਾਰਨ ਦੇ ਹੀ ਵੈੜ ਵੀਰ ਜੀ।
ਇਹ ਮੈਲਾ ਮਾਰਨ ਦੀ ਆ।
ਹਾਂਜੀ।
ਵੇਖੋ ਵੀਰਿਓ, ਇਹਦਾ ਵੀ ਲਿਆ ਲੂ ਚੰਗਾ ਲੱਗਿਆ ਤੇ ਵੱਡੀ ਵੈੜ ਆ ਵੀਰਿਓ, ਕੱਦ ਕਾਠ ਵਾਲੀ ਆ। ਕੋਈ ਨਿੱਕੀ ਮੰਨ ਕੇ ਨਾ ਚੱਲਿਓ, ਲੰਮੀ ਬੇਲ ਆ ਤੇ ਡਿਜ਼ਾਈਨ ਡਿਜ਼ੂਨ ਬਹੁਤ ਘੈਂਟ ਆ ਵੈੜ ਦਾ ਇਹਦਾ ਵੀ। ਚੰਗੀ ਘੈਂਟ ਵੈੜ ਆ, ਰਾਜੀ ਰੂਜੀ ਆ। ਬਾਕੀ ਵੀਰਿਓ
ਪਾਣੀ ਪੀਣਾ ਉਹਨਾਂ ਨੇ।
ਘੁਮਾ ਲਓ ਵੀਰੇ ਇਹਨੂੰ ਇੱਕ ਵਾਰੀ ਮਾੜਾ ਜਿਹਾ ਘੁਮਾਈ, ਘੁਮਾ ਲਓ।
ਲੈ ਫਿਰ ਲੈ।
ਵੇਖੋ ਵੀਰੇ, ਚੈੱਕ ਕਰ ਲਿਓ ਇੱਕ ਵਾਰੀ ਤੋਰਾ। ਵੱਡੇ ਪੱਲੇ 'ਚ ਵੈੜ ਆ ਗਈ, ਲੰਮੀ ਬੇਲ ਆ ਤੇ ਥਾਂ ਥੁਣ ਬਹੁਤ ਸਪੈਸ਼ਲ ਲੱਗਿਆ ਵੀਰੇ, ਕਿਹਨੂੰ ਕਹੀਏ ਚਵਾਈ ਵਾਲਾ ਲੱਗਿਆ ਜੀ। ਫੜੇ ਫੁਲਕਾਰੀ ਫੜ ਲਓ, ਲੈ ਘੁਮਾ ਲਓ।
ਲੈ ਲੈ।
ਵੇਖੋ ਵੀਰੇ, ਚੈੱਕ ਕਰ ਲਿਓ, ਚੰਗਾ ਪ੍ਰਿੰਟ ਪ੍ਰਿੰਟ ਵੈੜ ਨੂੰ, ਚੰਗੇ ਰਿਕਾਰਡ ਵੇ। ਕਿੰਨਾ ਦੁੱਧ ਚਵਾ ਜੂ ਇਹ?
ਦੁੱਧ ਦੇ ਵੀ ਜੀ 20 ਬਾਹਰ ਜਾਊ ਵੱਛੀ।
ਆ 20 ਤੋਂ ਬਾਹਰ ਜਾਊ।
ਹੁਣ ਇਹਦੇ ਕੋਈ ਮੌਕੇ ਤੇ ਕੋਈ 16 ਵਜੇ 17 ਵਜੇ ਮਿੰਤੀ ਵਾਲਾ ਕੋਈ।
ਬਿਲਕੁਲ। ਵੈੜ ਤਾਂ ਵੀਰੇ ਹੁਣ ਵੱਡੀ ਆ ਹਨਾ, ਦੁੱਧ ਚੰਗਾ ਭਰਨ ਵਾਲੀ।
ਹਾਂਜੀ।
ਬਾਕੀ ਥੋੜਾ ਮੌਸਮ ਵੀ ਗਰਮੀ ਦਾ।
ਬਾਕੀ ਥੋੜਾ ਜਿਹਾ ਲਿੱਸਾ ਪਾਉਂਦੇ ਆ, ਧਾਰਾ ਮਰਾ ਦਿੰਦੇ ਆ ਥੋੜਾ ਨਹੀਂ ਬੱਚਾ ਦੇ।
ਠੀਕ। ਅੱਛਾ ਧਰਮ ਰੋਣੇ ਕੋਈ ਨਾ ਮਰਾ ਦਿਓ।
ਕਰਾ ਦੀ ਰੇਰ ਭੈਣ ਭਰਾ ਨੂੰ।
ਹਾਂਜੀ, ਕਈ ਵੀਰਾਂ ਨੇ ਦੂਰੋਂ ਆਉਣਾ ਹੁੰਦਾ ਤੇ ਚਵਾ ਦਾ ਪਤਾ ਲੱਗ ਜਾਂਦਾ।
ਠੰਡੇ ਸੀਲ ਡੰਗਰ ਦਾ ਪਤਾ ਲੱਗ ਜਾਂਦਾ।
ਬਿਲਕੁਲ। ਵੇਖੋ ਵੀਰੋ, ਚੈੱਕ ਕਰ ਲਿਓ ਚਵਾ।
ਭਾਵੇਂ ਦੋਵਾਂ ਪਾਸੇ ਬਹਿ ਕੇ ਵੀਰ ਜੀ ਇਹਦੀਆਂ ਧਾਰਾਂ ਮਾਰਾਂ।
ਕੀ ਬਾਤ ਹੈ ਜੀ। ਵੇਖੋ ਵੀਰਿਓ, ਵੇਖੋ, ਚਵਾ ਚੈੱਕ ਕਰ ਲਓ ਵੀਰਿਓ, ਐ ਬੰਬੂ ਗਾੜ ਚਵਾ ਲੱਗਿਆ ਰੂਮ ਵਰਗਾ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ। ਵੇਖੋ ਵੀਰਿਓ, ਚੰਗਾ ਘੈਂਟ ਚਵਾ ਲੱਗਿਆ, ਇੱਕ ਨੰਬਰ ਚਵਾ ਲੱਗਿਆ। ਕਿਆ ਬਾਤ ਹੈ ਜੀ, ਚੰਗੀ ਟੌਪ ਕਲਾਸ ਵੈੜ ਆ ਵੀਰਿਓ। ਤੇ ਰੇਟ ਦੀ ਗੱਲ ਕਰੀਏ ਤੇ ਵੀਰੇ ਕਿੰਨੇ ਦੀ ਇਹ ਦੇ ਦੇਣੀ ਵੈੜ?
ਰੇਟ 65 ਦੀ ਦੇ ਦਈਏ ਜੀ।
65 ਦੀ ਜਾਂਦੇ ਹੋ, ਛੋਟ ਛਾਟ ਕਰ ਦਿਓ ਜਾਇਜ਼।
ਹਾਂਜੀ, ਬਾਕੀ ਇੱਥੇ ਵੇਖਦੀ ਆ ਵੈੜ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ
ਨਹੀਂ, ਰੇਟ ਤੁਹਾਡੇ ਬਹੁਤ ਸੋਹਣੇ ਆ। ਬਾਕੀ ਵੀਰੇ ਚੈੱਕ ਕਰੋ ਇੱਕ ਵਾਰੀ, ਕੁਆਲਿਟੀ ਚੈੱਕ ਕਰੋ, ਕੀ ਕਹਿੰਦੇ ਵੈੜ ਦੇ। ਕਿੰਨਾ ਵੀਰਾਂ ਘਰੇ ਪਸ਼ੂ ਰੱਖਿਆ ਵੀਰੇ, ਤੁਹਾਨੂੰ ਪਤਾ ਹੀ ਆ, ਪਰਖੀ ਆ ਹਨਾ ਜੀ, ਐ ਚੰਗੀਆਂ ਟੌਪ ਕਲਾਸ ਨੇ, ਥਣ ਭਾਂਡੇ ਦਾ ਪਸ਼ੂ ਹੁੰਦਾ।
ਹਾਂਜੀ ਹਾਂਜੀ।
ਤੇ ਵੀਰੇ 65 ਚੋਂ ਵੀ ਕਰ ਦਿਓ ਮਾਨਤਾਨ।
65
ਹੋਰ ਯਾਰ ਕਰ ਦਿਆਂਗੇ, ਯਾਰ ਛੋਟ।
ਹੋਰ ਯਾਰ 64 ਦੀ। ਨਹੀਂ ਠੀਕ ਹੈ ਵੀਰ ਜੀ, ਠੀਕ ਹੈ। ਬਾਕੀ ਕੋਈ ਵੀਰ ਜੋੜਾ ਪਾ ਲੂਗਾ,
ਬਾਕੀ ਕੋ ਫੋਨ ਲਾਵੇ, ਹੋਰ ਮਾਨਤਾਨ ਕਰਾਂਗੇ,
ਕੋਈ ਆਊਗਾ ਵੀਰ ਭਰਾ ਤੇ
ਫੋਨ ਲਾਵੇ ਜ਼ਰੂਰ
ਫੋਨ ਲਾਵੇ ਜ਼ਰੂਰ।
ਮੋੜ ਕੇ ਨਿਕਲਾਉ।
ਵੀਰੇ। ਉਹ ਤੁਹਾਨੂੰ ਪਸ਼ੂ ਪਸੰਦ ਆ, ਤੁਸੀਂ ਫੋਨ ਜ਼ਰੂਰ ਲਾ ਲਿਓ। ਵੀਰੂ ਨਹੀਂ ਆਂਦੇ ਮੋੜਦੇ ਨਹੀਂ ਆ ਕੋਈ ਨਾ, ਹਨਾ ਵੀਰੇ? ਤੇ ਜੇ ਕੋਈ ਵੀਰ ਜੋੜਾ ਪਾ ਲੂਗਾ ਤਾਂ ਮਾਨਤਾਨ ਖੁੱਲੇ ਹੋ ਜਾਣਗੇ ਵੀਰੇ।
ਬਾਕੀ ਵੈੜ ਵਿਖਾਓ ਉਨੀ ਗਾਂ, ਵੈੜ ਵਿਖਾਓ ਉਨੀ ਗਾਂ ਤੇ ਉਨੀ ਪਛਾਣ ਵੇਖੋ,
ਬਾਕੀ ਥਣ ਵੇਖੋ ਲਗਾ ਕਿਹੋ ਜਿਹਾ ਜੀ, ਨੋਕਲਾ ਥਣ ਲੱਗਾ।
ਬਿਲਕੁਲ ਵੀਰੇ, ਕਿਆ ਬਾਤ ਹੈ ਜੀ। ਵੇਖੋ ਵੀਰਿਓ, ਚੰਗੀ ਘੈਂਟ ਵੈੜ ਆ, 2-2 ਫੁੱਟ ਪਛਾਣ ਨੂੰ ਬਣੀ ਪਈ ਆ। ਬਾਕੀ ਵੀਰੇ ਕੋਈ ਵੀ ਦੂਰੋਂ ਚੱਲ ਕੇ ਆਊਗਾ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜਾਂ। ਚੰਗੀਆਂ ਟੌਪ ਕਲਾਸ ਵੈੜਾਂ ਨੇ, ਥਣ ਭਾਂਡੇ ਦੇ ਪਸ਼ੂ ਆ ਵੀਰੇ, ਦੁੱਧ ਵਾਲੇ ਆ, ਚੰਗੇ ਰਿਕਾਰਡ ਵਾਲੀਆਂ ਵੈੜਾਂ ਹੈਗੀਆਂ।
ਆਹ ਗੱਬਨ ਦੇ ਵਿੱਚ ਜੀ।
ਗੱਭਣ ਆ ਗਈ ਵੈੜ, ਕਿਆ ਬਾਤ ਹੈ ਜੀ।
ਹਾਂਜੀ, ਇਹ ਹਫਤਾ ਲੈਂਦੀ ਹੈ।
ਇੱਕ ਸੌ ਵੀਰੇ ਤੋਹਫਾ ਲੈ ਕੇ ਆ ਗਏ ਜਰਸੀ ਦਾ। ਐਨੂੰ ਫੇਸ ਕੁਆਲਿਟੀ ਕਰਿਓ ਜੀ।
ਖੋਲ ਲੈ।
ਇੱਕ ਹਫਤਾ ਪਿਆ ਇਹਦਾ।
ਹਾਂਜੀ, ਇੱਕ ਹਫਤਾ ਪਿਆ ਜੇ।
ਠੀਕ, ਖੋਲੋ ਵੀਰੇ, ਤੋਰਾ ਵਿਖਾ ਦਈਏ।
ਖੋਲ ਲਾ ਅਰੇ ਉਹ
ਵੇਖੋ ਵੀਰੇ, ਚੈੱਕ ਕਰੋ, ਕਿਆ ਬਾਤ ਹੈ ਜੀ। ਤੋਰੋ ਤੋਰੋ ਵੀਰੇ, ਤੋਰੋ।
ਧਿਆਨ
ਪੰਜਾਬ ਵਾਲੀ ਆ ਜਰਸੀ, ਗੱਦੀ ਨਹੀਂ ਚੱਲਿਆ।
ਪੰਜਾਬ ਵਾਲੀ ਜਰਸੀ ਹੈ ਬਿਲਕੁਲ ਜੀ।
ਵੇਖੋ ਕੱਦ
ਬਾਕੀ ਵੀਰੇ ਇੱਕ ਹਫਤਾ ਪਿਆ ਵਾ, ਚੰਗੇ ਰਿਕਾਰਡ ਵਾਲੀ ਆ। ਐਨ ਘੁਮਾਏ ਵੀਰੇ, ਮਾੜਾ ਜਿਹਾ ਫੜ ਕੇ ਰੱਖਿਓ, ਘੁਮਾ ਲਓ।
ਮਾੜੇ ਘੁਮਾ ਦੇ, ਘੁਮਾ ਦੇ।
ਥਣ ਥੁਣ ਵੀਰੇ ਵਧੀਆ ਲੱਗਿਆ ਵੈੜ ਨੂੰ, ਇੱਕ ਹਫਤਾ ਬਾਕੀ ਆ। ਬਾਕੀ ਵੀਰੇ ਫੇਸ ਕੁਆਲਿਟੀ ਚੈੱਕ ਕਰੋ ਵੈੜ ਦੀ, ਕਿਆ ਬਾਤ ਹੈ। ਮੋਟੀ ਅੱਖ ਆ ਗਈ ਵੀਰੇ, ਮੱਥੇ ਤੇ ਟੋਆ ਐ ਨਗੀਨਾ ਲੱਗਿਆ ਵੀਰੇ, ਨਿਗਾ ਨਿਗਾ ਕੰਨ ਆ ਗਿਆ ਵੀਰੇ। ਪਿਓਰ ਜਰਸੀ ਕਿਹਨੂੰ ਕਹਿ ਦਈਏ, ਚੰਗੀ ਕੁਆਲਿਟੀ ਦੀ ਵੈੜ ਆ ਵੀਰੇ।
ਪਿਓਰ ਪਿਓਰ ਵਿੱਚ
ਇੱਕ ਹਫਤਾ ਇਹ ਬਾਕੀ ਆ। ਬਾਕੀ ਵੀਰੇ ਪੰਜਾਬ ਵਾਲੀ ਜਰਸੀ ਆ, ਲਹੂ ਵਾਲੀ ਵੈੜ ਆ, ਦੁੱਧ ਵੀ ਉਮੀਦ ਆ ਚੰਗਾ ਭਰੂਗੀ ਵੀਰੇ। ਦੂਜਾ ਸੂਆ ਪਹਿਲਾ?
ਦੂਜਾ ਸੂਆ ਪਿਓਰ ਵਿੱਚ।
ਦੂਜਾ, ਪਹਿਲੇ ਸੂਏ ਦਾ ਦੱਸ ਦੇਣਾ ਰਿਕਾਰਡ ਉਹਨੇ।
ਪਹਿਲੇ ਸੂਏ ਦਾ ਜੀ 17-18 ਕਿਲੋ ਦਾ ਇਹਦਾ ਰਿਕਾਰਡ ਜੀ, ਭਾਵੇਂ ਕੋਈ ਸੂਈ ਲੈ ਜੇ, ਭਾਵੇਂ ਗੱਬਨ ਲੈ ਜੇ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਓ ਕੁਆਲਿਟੀ। ਤੇ ਵੱਡੀ ਵੈੜ ਆ ਵੀਰੇ, ਨਿੱਕੀ ਮੰਨ ਕੇ ਇਹਨੂੰ ਨਾ ਚੱਲਿਓ। ਇੱਕ ਹਫਤਾ ਇਹ ਬਾਕੀ ਆ, ਲਾਊਗੀ ਪੂਰੀਆਂ ਪੰਡਾਂ ਹੀ ਪਾਊ ਵੀਰੇ ਇਹ ਵੀ, ਕਿਉਂਕਿ ਜਾਤ ਆ ਹਨਾ ਵੀਰੇ, ਕਿਉਂਕਿ ਨਸਲ ਆ ਇਹਨੇ ਤਾਂ ਬਣਨਾ ਹੀ ਬਣਨਾ।
ਹਾਂਜੀ ਵੀਰ ਜੀ,
ਤਾਂ ਬਾਕੀ ਵੀਰੇ ਉਹ ਉੱਪਰੋਂ ਵੀ ਸਿੱਧੀ ਸਾਦੀ ਵੈੜ ਆ, ਚੰਗੀ ਟੌਪ ਕਲਾਸ ਆ ਜੀ।
ਐ ਵੇਖ ਲਓ ਪਾਨੇ ਵਾਂਗੂ ਸਿੱਧੀ ਜੇ ਵੀਰ ਜੀ, ਜਿੰਨੀ ਆਊ ਬੈਗ ਨੂੰ ਆਊ ਵੀਰ ਜੀ।
ਥਣ ਵੀ ਐ ਚੰਗਾ ਸੋਹਣਾ ਲੱਗਿਆ ਚਵਾਈ ਵਾਲਾ। ਕਿਆ ਬਾਤ ਹੈ ਜੀ, ਚੰਗੀ ਪਲੂਣ ਆ ਵੀਰੇ, ਬਹੁਤ ਜ਼ਿਆਦਾ ਬਣੂ ਥੱਲੇ ਹਨਾ।
ਹਾਂਜੀ,
ਠੀਕ ਹੈ ਜੀ। ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤੇ ਵੈੜ ਕਿੰਨੇ ਦੀ ਦੇ ਦੇਣੀ?
ਇਹ ਵੈਟ 70 ਦੀ ਦੇ ਦਈਏ ਜੀ।
70 ਦੀ?
ਹਾਂਜੀ।
ਠੀਕ ਆ, ਜਾਣ ਦਿਓ।
ਬਾਕੀ ਕਰਾ ਲਓ ਮਾਨ ਤੋਂ ਹੀ, ਕੋਈ ਗੱਲ ਨਹੀਂ, ਮਾਨ ਤਾਂ ਕਰਾਂਗੇ ਕਰਾਂਗੇ।
ਚਲ ਜੈ ਜੀ ਆ, ਦੋ ਹੀ ਛੱਡ ਦਿਓ 70 ਚ, ਕੋਈ ਨਾ। ਚੰਗੀ ਵੈੜ ਆ।
ਇਹ ਵੈਟ 65,000 ਦੀ ਦੇ ਦਾਂਗੇ ਜੀ, 65 ਦੀ ਦੇ ਦਾਂਗੇ।
65 ਦੀ? ਕਿਆ ਬਾਤ ਹੈ ਜੀ।
ਹਾਂਜੀ।
ਹਾਂ ਨਾ ਹੀ।
ਹਾਂ ਨਾ 65 ਦੀ।
ਹਾਂਜੀ, ਇਹ ਮੁੜ ਕੇ ਨਾ ਭੈਣ ਭਰਾ ਆਣ ਕੇ ਸਤਾਵੇ ਨਾ।
ਇਹ ਇਹਨਾਂ ਵੈੜਾਂ ਦੇ ਮਾਨਤਾਨ ਕਰ।
ਠੀਕ ਹੈ ਜੀ, ਨਹੀਂ ਠੀਕ ਹੈ ਜੀ, ਨਹੀਂ ਰੇਟ ਜਾਇਜ਼ ਆ ਜੀ।
ਹਾਂਜੀ ਹਾਂਜੀ। ਆ ਦੂਜੀਆਂ
ਠੀਕ ਹੈ ਵੀਰੇ, 65 ਚ ਵੀ ਕੋਈ ਨਾ ਛੋਟ ਛਾਟ ਹੋ ਜੂ, ਕੋਈ ਨਾ ਥੋੜੀ ਬਹੁਤੀ ਕਰ ਦਿਓ ਵੀਰੇ, ਹਨਾ।
ਬਾਕੀ ਕਰ ਦਾਂਗੇ ਵੀਰ ਜੀ। ਬਾਕੀ ਰੋਜ਼ ਵੈੜਾਂ ਵੇਖੀ ਦੀਆਂ ਵਾ, 1.5 1.10 ਕਰਦੇ ਵੀਰ ਜੀ।
ਹਾਂਜੀ ਬਿਲਕੁਲ। ਬਾਕੀ ਵੀਰੇ ਕੁਆਲਿਟੀ ਆ, ਮੰਗਣ ਤੂੰ 1.10 ਮੰਗ ਲਾ, ਕਿਉਂਕਿ ਬਰੀਡ ਆ, ਕਿਹਨੂੰ ਪਰਖਾ ਵੀਰੇ ਨੇ, ਉਹਨੇ ਤਾਂ ਲੈ ਹੀ ਜਾਣੀ ਆ।
ਤੇ ਮੇਰੇ ਕੁਆਲਿਟੀ ਆ ਇਹ ਮੁੱਲ। ਹਾਂਜੀ, ਮੁੱਲ ਤੇ ਬਰੀਡਾਂ ਦਾ ਬਣਾ ਵੀਰ ਜੀ।
ਗੱਲ ਮੁੱਲ ਤੇ ਬਰੀਡ ਦਾ ਪੈਣਾ ਵੀਰੇ।
ਹਾਂਜੀ, ਮੇਰਾ ਕੱਦ ਨਹੀਂ ਵੇਖੀਦਾ ਵੀ ਕੱਦ ਆ, ਉਹਨੇ ਮੁੜ ਕੇ ਰਜਾਉਣੀਆਂ ਔਖੀਆਂ ਹੋ ਜਾਂਦੀਆਂ।
ਬਿਲਕੁਲ। ਮੈਂ ਨਾ ਕੱਦ ਦਾ ਵੀਰੇ ਹਰੇਕ ਵੈੜ ਨੂੰ, ਹਰੇਕ ਵੈੜ ਨੇ ਕੱਦ ਦਾ ਕੱਢ ਲੈਣਾ ਹੁੰਦਾ।
ਹਾਂਜੀ, ਬਾਕੀ ਦੁੱਧ ਵੱਛੀ 17 ਐਰ
ਕਿਹੜੀ ਕਿਹੜੀ ਕੁਆਲਿਟੀ ਨਸਲ ਆ, ਉਹ ਵੀਰਾਂ ਨੂੰ ਕਿੰਨਾਂ ਨੂੰ ਪਰਖਾ ਉਹਨਾਂ ਥੋੜਾ ਖਲੋਣ ਦੇਣੀ ਆ।
17 18 ਕਿਲੋ ਐਰ ਕੀ ਵੱਛੀ ਦੁੱਧ ਪਾ ਜੂਗੀ ਵੀਰ ਜੀ।
ਠੀਕ ਹੈ, 17 18 ਕਿਲੋ ਕੱਢੂਗੀ।
ਹਾਂਜੀ, ਕੱਢੂਗੀ ਜ਼ਰੂਰ ਕੱਢੂ, ਬਰੀਡ ਨੇ ਕੱਢਣਾ ਵੀਰ ਜੀ, ਕੱਦ ਨਹੀਂ ਮੇਰਾ।
ਬਾਕੀ ਕੱਢਣਾ ਵੀਰੇ ਬਰੀਡ ਨੇ ਕੱਢਣਾ, ਹਨਾ ਜੀ। ਐ ਕੁਆਲਿਟੀ ਆ। ਬਾਕੀ ਵੀਰੇ ਕਿਹੜਾ ਪਸ਼ੂ ਚਾਰੂ ਆ ਨਾ, ਤਾਂ ਉਹਨੇ ਦੁੱਧ ਭਰਨਾ ਹੀ
ਹਾਂਜੀ,
ਇਹ ਹਫਤਾ ਤਾਂ ਵੀ ਇਹ ਕੋਈ ਵੀਰ ਭਰਾ ਨੇ ਜਾ ਸਾਹਮਣੇ ਆ ਤਾਂ ਕੇ ਆਖਿਆ ਵੀ ਚਲੋ ਇੰਨੇ ਦੀ ਚਲੋ ਕਰ ਦਿੰਦੇ ਆ।
ਭਰਨਾ ਵਾ। ਸਾਹਮਣੇ ਸਾਹਮਣੇ ਬਿਲਕੁਲ ਵੀਰੇ, ਬਿਲਕੁਲ। 65 ਦੀ।
ਜੇ ਸੂਈ ਹੋਵੇ
ਜੇ ਤਿਆਰ ਹੁੰਦੀ ਤੇ
ਹਾਂਜੀ
ਤੇ ਇਹੋ 70 ਬਾਹਰ ਵੇਚਦੇ ਭਾਵੇਂ।
ਫੇਰ ਭਾਵੇਂ ਲੱਖੋਂ ਬਾਹਰ ਮੁੱਲ ਕਰਦੇ ਇਹਦਾ ਵੀਰ ਜੀ।
ਬਿਲਕੁਲ ਵੀਰੇ, ਬਿਲਕੁਲ, ਕਿਉਂਕਿ ਬਣੂ ਤਾਂ ਬਹੁਤ ਜ਼ਿਆਦਾ ਵੀਰੇ, ਕਿਉਂਕਿ ਬਰੀਡ ਆ, ਬਾਨੀ ਤਾਂ ਹੈਗੀ ਤਾਂ।
ਬਾਕੀ ਵੈੜ ਬਾਨੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਐ ਬੂਥੀ ਲੱਗੀ ਆ ਗੁੜੀਆ ਵੀ ਫਣੀ ਸੱਪ ਕੋ
ਬਿਲਕੁਲ ਜੀ, ਐ ਕੁਆਲਿਟੀ ਆ ਜੀ।
ਵੇਖ ਲਓ ਐ ਪੂਰੀ।
ਕੀ ਕਹਿੰਦੇ ਹੁੰਦੇ ਆ, ਕੋਲੇ 'ਚ ਪਾਣੀ ਪੀਣ ਵਾਲੀ ਬਣੀ ਆ ਮੱਥੇ ਤੇ।
ਬਸ ਜੀ ਬਸ ਜੀ।
ਕਿਆ ਬਾਤ ਹੈ ਜੀ, ਚੈੱਕ ਕਰੋ ਵੀਰੇ, ਮੋਟੀ ਅੱਖ ਹੈਗੀ ਆ, ਪਿਓਰ ਆ ਜੀ, ਚੰਗੀ ਕੁਆਲਿਟੀ ਦੀ ਆ
ਐ ਟੋਆ ਪੂਰਾ ਬੋਦੀ ਵਾਲੀ ਵੱਛੀ ਹੈ ਜੀ।
ਬਾਕੀ ਉਤਨਾ ਹੀ ਫੱਬਦੀਆਂ ਵਾ, ਨਹੀਂ ਤੇ ਕੰਨਾਂ ਨੂੰ ਟੂਟੀਆਂ ਨਹੀਂ ਤੇ ਪਾਈਆਂ ਹੁੰਦੀਆਂ, ਉਤਨਾ ਹੀ ਵੇਖ ਲਓ ਬੱਜੀ ਫੱਬਦੀ ਹੈ।
ਤਾਂ। ਠੀਕ ਆ ਵੀਰੇ, ਬਿਲਕੁਲ ਵੀਰੇ, ਬਿਲਕੁਲ ਵੀਰੇ। ਚੰਗਾ ਪਸ਼ੂ ਸੋਹਣਾ ਹੋਵੇ, ਸ਼ਿੰਗਾਰ ਕਰਨ ਦੀ ਲੋੜ ਹੀ ਨਹੀਂ ਪੈਂਦੀ, ਉਹਦਾ ਦੂਰੋਂ ਕੁਆਲਿਟੀ ਦੀਦੀ ਆ।
ਹਾਂਜੀ, ਸਹੀ ਗੱਲ ਹੈ।
ਬਾਕੀ ਵੀਰ ਰੇਟ ਵੀਰ ਉਹਨਾਂ ਦੇ ਜਾਇਜ਼ ਆ, 65,000 ਦੀ ਕਹਿੰਦੇ ਆ। ਬਾਕੀ ਤੁਸੀਂ ਫੋਨ ਲਾ ਲਿਓ, ਕੋਈ ਚੱਕਰ ਨਹੀਂ, ਰੇਟ ਜਾਇਜ਼ ਆ ਵੀਰ ਦੇ। ਵੱਡੀਆਂ ਵੈੜਾਂ ਨੇ, ਕੋਈ ਨਿੱਕੀਆਂ ਨਾ ਮੰਨ ਕੇ ਚੱਲਿਓ, ਚੰਗੇ ਰਿਕਾਰਡ ਵਾਲੀਆਂ ਨੇ। ਐ ਲੇਵੇ ਲੂਵੇ ਧਲੱਲੇਦਾਰ ਪਏ ਆ, ਪੰਡਾਂ ਹੀ ਪਾਈਆਂ, ਵੱਡੀਆਂ ਵੈੜਾਂ ਨੇ, ਟੌਪ ਕਲਾਸ ਨੇ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਮਾਣ ਤਾਨ ਹੋ ਜਾਣਗੇ। ਬਾਕੀ ਵੀਰ ਜੀ ਨਹੀਂ ਦੱਸਦੇ ਆ, ਪਸ਼ੂ ਵੀਰ ਉਹਨਾਂ ਕੋਲੇ ਵਪਾਰੀ ਵੀਰ ਹੀ ਲੈ ਜਾਂਦੇ ਆ, ਕਿਉਂਕਿ ਵੇਖਦਾ ਤਾਂ ਵੀਰੇ ਰੇਟ ਆ, ਹਨਾ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ ਫਿਰ।
ਨਾਮ ਆਪਣਾ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਆਪਣਾ ਹੈਗਾ ਜਾਫਰਕੋਟ। ਫੋਨ ਨੰਬਰ ਹੈਗਾ 9592628977।
ਜਾਫਰਕੋਟ ਆ ਗਿਆ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ।